ਕਿ ਅਸੀਂ ਬਹੁਤ ਦੁਖੀ ਪਰਿਵਾਰ ਆ, ਪਹਿਲਾਂ ਹੀ ਦੁਖੀ ਸੀਗਾ, ਨਿੱਕੇ ਨਿੱਕੇ ਬੱਚੇ ਆ ਦੋ, ਮਾਂ ਵੀ ਚਲੇ ਗਈ ਛੱਡ ਕੇ, ਇਹਨਾਂ ਦਾ ਡੈਡੀ ਵੀ ਚਲਾ ਗਿਆ। ਤੇ ਇਹਦੇ ਵੀ ਹੁਣ ਸੱਟਾਂ ਵੱਟਾਂ ਵੱਜੀਆਂ ਕਰਕੇ ਵੀ ਹੁਣ ਇਹ ਹਸਪਤਾਲ ਪਿਆ, ਵੀ ਕਮਾਉਣ ਵਾਲਾ ਮਗਰ ਕੋਈ ਹੈ ਨਹੀਂਗਾ, ਕੋਈ ਕਮਾਈ ਹੈ ਨਹੀਂਗੀ ਕਿਸੇ ਪਾਸੋਂ। ਉਹ ਨਸ਼ੇ ਦੇ ਵਿੱਚ ਪਤਾ ਹੀ ਨਹੀਂ ਹੁਣ ਲੱਗਾ ਵੀ ਕਿਹਨੇ ਮਾਰਿਆ, ਕਿਹਨੇ ਨਹੀਂ ਮਾਰਿਆ।
ਕੋਈ ਪੁਲਿਸ ਪੜਤਾਲ ਨਹੀਂ ਹੋਈ ਇਸ ਤੋਂ ਬਾਅਦ?
ਨਹੀਂ ਹੋਈ, ਕੋਈ ਨਹੀਂ ਹੋਈ ਜੀ।
ਇਹ ਤਾਂ ਇਕੱਲਾ ਮੁੰਡਾ ਹੀ ਪਿਆ ਸੀ, ਉਹਦਾ ਵਿਚਾਰੇ ਮੁੰਡੇ ਨੇ ਦੱਸਿਆ। ਜੋ ਚੀਜ਼ ਆਪਾਂ ਨੂੰ ਪਤਾ ਤਾਂ ਫਿਰ ਆਪਾਂ ਸਭ ਕੁਝ ਹੋ ਜਾਣਾ, ਫੜ ਲੈਂਦੇ ਜਾਂ ਕੁਛ ਵੀ ਹੁੰਦਾ। ਇਹ ਤਾਂ ਬੇਹੋਸ਼ ਸੀ, ਪਤਾ ਨਹੀਂ ਸੀ ਵੀ ਮੈਨੂੰ ਕੀ ਹੋਈ ਆ ਕਿ ਨਹੀਂ ਹੋਇਆ।
ਇਸ ਵੀਡੀਓ ਦੇ ਜ਼ਰੀਏ ਅਸੀਂ ਇੱਕ ਤਰਲਾ ਜਿਹੜਾ ਉਹ ਪੰਜਾਬੀਆਂ ਤੀਕ ਪਹੁੰਚਾਉਣਾ ਚਾਹੁੰਦੇ ਹਾਂ। ਉਹ ਤਰਲਾ ਇੱਕ ਪਤਨੀ ਦਾ, ਤਿੰਨ ਬੱਚਿਆਂ ਦਾ, ਇੱਕ ਬਜ਼ੁਰਗ ਮਾਤਾ ਪਿਤਾ ਦਾ, ਜਿਹੜੇ ਕਿਤੇ ਨਾ ਕਿਤੇ ਇਹ ਆਸ ਲਗਾਈ ਬੈਠੇ ਆ ਕਿ ਪੰਜਾਬੀ ਉਹਨਾਂ ਦੀ ਬਾਂਹ ਫੜਨਗੇ, ਉਹਨਾਂ ਦੀ ਮਦਦ ਕਰਨਗੇ, ਕਿਉਂਕਿ ਇਸ ਪਰਿਵਾਰ ਨੂੰ ਇਸ ਟਾਈਮ ਆ ਜਿਹੜੀ ਉਹ ਸਖਤ ਮਦਦ ਦੀ ਜ਼ਰੂਰਤ ਹੈਗੀ ਆ, ਕਿਉਂਕਿ ਪੰਜਾਬੀਆਂ ਜਿੱਧਰ ਨੂੰ ਵੀ ਚੱਲ ਪੈਂਦੇ ਹੈਗੇ ਸਾਡੇ ਪੰਜਾਬੀ ਅਕਸਰ ਨਿਮਾਣਿਆਂ ਨਿਤਾਣਿਆਂ ਦੀ ਬਾਂਹ ਫੜਨ ਦੇ ਵੱਲ ਆ ਜਿਹੜਾ ਸਾਡੇ ਪੰਜਾਬੀਆਂ ਨੇ, ਸਾਡੇ ਗੁਰੂਆਂ ਦਾ ਇਹ ਫਲਸਫਾ ਹੈਗਾ ਤੇ ਉਸ ਫਲਸਫੇ ਦੇ ਉੱਤੇ ਸਾਡੇ ਪੰਜਾਬੀ ਆ ਜਿਹੜੇ ਪਹਿਰਾ ਦਿੰਦੇ ਹੈਗੇ ਆ। ਪਿਛਲੇ ਸਮੇਂ ਦੇ ਦੌਰਾਨ ਹੜ੍ਹ ਆਏ ਤਾਂ ਉਹਨਾਂ ਹੜ੍ਹਾਂ ਦੇ ਦੌਰਾਨ ਵੀ ਸਾਡੇ ਪੰਜਾਬੀਆਂ ਨੇ ਖੁੱਲ੍ਹੇ ਦਿਲ ਦੇ ਨਾਲ ਹੜ੍ਹ ਪੀੜਤਾਂ ਦੀ ਜਿਹੜੀ ਮਦਦ ਕੀਤੀ, ਤੇ ਪਰ ਇਸ ਟਾਈਮ ਇਸ ਪਰਿਵਾਰ ਨੂੰ ਵੱਡੀ ਮਦਦ ਦੀ ਜ਼ਰੂਰਤ ਆ, ਕਿਉਂਕਿ ਪਰਿਵਾਰ ਦਾ ਇੱਕੋ ਇੱਕ ਕਮਾਊ ਜੀ, ਇੱਕੋ ਇੱਕ ਕਮਾਉਣ ਵਾਲਾ ਜਿਹੜਾ ਉਹ ਇਸ ਟਾਈਮ ਹਸਪਤਾਲ ਪਿਆ ਹੋਇਆ ਤੇ ਹਸਪਤਾਲ ਦਾ ਖਰਚਾ ਇੰਨਾ ਜ਼ਿਆਦਾ ਕਿ ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ। ਜਿੱਥੇ ਇਸ ਸਿਹਤ ਸੰਕਟ ਦੇ ਸਮੇਂ ਦੇ ਵਿੱਚ, ਕਿਉਂਕਿ ਕਹਿਣ ਨੂੰ ਜਿਹੜਾ ਸਾਡੇ ਪੰਜਾਬ ਦੇ ਵਿੱਚ ਸਿਹਤ ਕ੍ਰਾਂਤੀ ਹੈਗੀ ਆ, ਪਰ ਜਦੋਂ ਕਿਤੇ ਗਰੀਬ ਦੇ ਉੱਤੇ ਆਫਤ ਆ ਪੈਂਦੀ ਹੈਗੀ ਆ ਤਾਂ ਪ੍ਰਾਈਵੇਟ ਹਸਪਤਾਲਾਂ ਦਾ ਜਿਹੜਾ ਉਸ ਨੂੰ ਮਹਾਨ ਕਰਨਾ ਪੈਂਦਾ ਤੇ ਪ੍ਰਾਈਵੇਟ ਹਸਪਤਾਲਾਂ ਦੇ ਮੂੰਹ ਭਰਨੇ ਆ ਜਿਹੜੇ ਉਹ ਬਹੁਤ ਜ਼ਿਆਦਾ ਔਖੇ ਆ। ਸਾਡੇ ਨਾਲ ਪਰਿਵਾਰ ਮੌਜੂਦ ਨੇ। ਨੌਜਵਾਨ ਉਹਦੇ ਨਾਲ ਕੀ ਦੁਰਘਟਨਾ ਹੋਈ ਆ, ਇਸ ਤੋਂ ਪਹਿਲਾਂ ਪਰਿਵਾਰ ਦੀ ਆਰਥਿਕ ਹਾਲਤ ਕਿਸ ਤਰ੍ਹਾਂ ਦੀ ਸੀਗੀ, ਆਪਾਂ ਪਰਿਵਾਰ ਤੋਂ ਜਾਣਾਂਗੇ। ਬੀਬੀ, ਸਤਿ ਸ਼੍ਰੀ ਅਕਾਲ, ਕੀ ਨਾਮ ਆ ਤੁਹਾਡਾ ਜੀ?
ਕਰਮਜੀਤ ਕੌਰ ਹੈ ਜੀ।
ਜੀ। ਅੱਛਾ ਬੀਬੀ, ਕੀ ਸਮੱਸਿਆ ਹੈਗੀ ਆ ਤੁਹਾਡੇ ਲੜਕੇ ਨੂੰ, ਕਿਵੇਂ ਉਹ ਹਸਪੀਟਲ ਪਹੁੰਚਿਆ?
ਹਾਂਜੀ, ਪਹਿਲਾਂ ਤਾਂ ਜੀ ਆਪਣਾ ਲੜਕਾ 4 ਮਹੀਨੇ ਹੋਣੇ 5 ਤਰੀਕ ਨੂੰ ਆਪਣਾ ਪੂਰਾ ਹੋ ਗਿਆ ਸੀ, ਕਿਸੇ ਨੇ ਵੀ ਮਾਰ ਕੇ ਸੁੱਟ ਦਿੱਤਾ, ਪਤਾ ਨਹੀਂ ਲੱਗਾ ਸੀਗਾ। ਤੇ ਹੁਣ ਆਹ 10-12 ਦਿਨ ਹੋ ਗਏ ਜੀ ਵੀ ਆਪਣਾ ਬੱਚਾ ਉਹ ਵੀ ਕਿਸੇ ਨੇ ਫੋਨ ਕਰਤਾ ਵੀ ਐਕਸੀਡੈਂਟ ਹੋ ਗਿਆ, ਵੀ ਬੇਹੋਸ਼ ਆ, ਅਸੀਂ ਚੱਕ ਲਿਆਂਦਾ, ਲੈ ਕੇ ਚਲੇ ਗਏ ਫਰੀਦਕੋਟ। ਤੇ ਉਹਨਾਂ ਨੇ ਵੀ 4 ਦਿਨ ਰੱਖਿਆ ਉੱਥੇ, ਵੀ ਉਹ ਵੀ ਖਰਚਾ ਹੋ ਰਿਹਾ ਸੀਗਾ, ਵੀ ਕਾਰਡ ਕੂਡ ਨਹੀਂ ਚੱਲਿਆ ਸੀਗਾ। ਤੇ ਉਹਨਾਂ ਨੇ ਮੁੜ ਕੇ ਰੈਫਰ ਕਰਤਾ ਬਠਿੰਡੇ ਦਾ। ਹੁਣ ਬਠਿੰਡੇ ਦਾ ਤੁਹਾਨੂੰ ਪਤਾ ਹੀ ਆ ਵੀ ਵੀਰ ਜੀ ਆਪਣਾ ਕਿੰਨਾ ਖਰਚਾ।
ਵੀ ਆਪਾਂ ਗਰੀਬ ਭੈਣ ਭਰਾ ਨਹੀਂ ਖਰਚਾ ਚੁੱਕ ਸਕਦੇਗੇ, ਵੀ ਬਹੁਤ ਜ਼ਿਆਦਾ ਹੀ ਖਰਚਾ ਉੱਥੇ। ਤੇ ਸਿਰ ਦੀ ਸੱਟ ਜ਼ਿਆਦਾ ਸੀ, ਹੋਰ ਸੱਟਾਂ ਬਹੁਤ ਜ਼ਿਆਦਾ ਸੀਗੀਆਂ, ਵੀ ਹਜੇ ਤੀਕਰ ਵੀ ਚੱਜ ਨਾਲ ਬੋਲਣ ਨਹੀਂ ਲੱਗਾ ਗਾ। ਤੇ ਵੀ ਆਪਾਂ ਨੂੰ ਗਰੀਬ ਭੈਣ ਭਰਾ ਦੀ ਮਦਦ ਦੀ ਲੋੜ ਆ, ਜਿੰਨੀ ਵੀ ਹੋ ਸਕੇ। ਅਸੀਂ ਬਹੁਤ ਦੁਖੀ ਪਰਿਵਾਰ ਆ, ਪਹਿਲਾਂ ਹੀ ਦੁਖੀ ਸੀਗਾ, ਨਿੱਕੇ ਨਿੱਕੇ ਬੱਚੇ ਆ ਦੋ, ਮਾਂ ਵੀ ਚਲੇ ਗਈ ਛੱਡ ਕੇ, ਇਹਨਾਂ ਦਾ ਡੈਡੀ ਵੀ ਚਲਾ ਗਿਆ, ਵੱਡਾ ਸੀਗਾ ਵਿਚਾਰਾ, ਉਹ ਸੰਭਾਲਦਾ ਸੀਗਾ ਵੱਡੇ ਦੋਨੇ ਜੀ, ਉਹ ਹਸਪਤਾਲ ਪਿਆ, ਕਮਾਉਣ ਵਾਲਾ ਕੋਈ ਹੈ ਨਹੀਂਗਾ ਵੀ ਆਪਾਂ ਨੂੰ ਵੀਰਾਂ ਦੀ।
ਪਹਿਲਾਂ ਵਾਲਾ ਜਿਹੜਾ ਤੁਹਾਡਾ ਲੜਕਾ ਸੀਗਾ, ਉਹ ਛੋਟਾ ਸੀਗਾ ਜਾਂ ਵੱਡਾ ਸੀ?
ਉਹ ਛੋਟਾ ਸੀ ਜੀ, ਉਹ ਪਹਿਲਾਂ ਵਿਆਹ ਲਿਆ ਸੀ, ਇਹ ਵੱਡਾ ਸੀਗਾ। ਇਹ ਬਾਅਦ ਚ ਵਿਆਹਿਆ ਸੀ।
ਅੱਛਾ।
ਉਹ ਬੱਚੇ ਉਹਦੇ ਸੀ ਛੋਟੇ ਦੇ, ਇਹ ਵੱਡਾ ਸੰਭਾਲਦਾ ਸੀ ਹੁਣ ਵਿਚਾਰਾ।
ਅੱਛਾ।
ਤੇ ਇਹਦੇ ਵੀ ਹੁਣ ਸੱਟਾਂ ਵੱਟਾਂ ਵੱਜੀਆਂ ਕਰਕੇ ਵੀ ਹੁਣ ਇਹ ਹਸਪਤਾਲ ਪਿਆ, ਵੀ ਕਮਾਉਣ ਵਾਲਾ ਮਗਰ ਕੋਈ ਹੈ ਨਹੀਂਗਾ, ਕੋਈ ਕਮਾਈ ਹੈ ਨਹੀਂਗੀ ਕਿਸੇ ਪਾਸੋਂ। ਵੀ ਜਿੰਨੇ ਜੋਗੇ ਪਿੰਡ 'ਚ ਮਾੜੀ ਮੋਟੀ ਉਗਰਾਹੀ ਵੀ ਕਰਕੇ ਲਾਈ ਅਸੀਂ, ਪਰ ਖਰਚਾ ਨਹੀਂ ਪੂਰਾ ਆਉਂਦਾ ਗਰੀਬ ਤੋਂ ਇੰਨਾ ਹਸਪਤਾਲਾਂ ਦਾ। ਹਸਪਤਾਲ ਵੀ ਬਹੁਤ ਵੱਡਾ ਉੱਥੇ ਵੀ ਆਪਣਾ ਬੱਚਾ ਵੀ ਅਸੀਂ ਇਹਨੇ ਵੀ ਚੱਲ ਭੈਣ ਭਰਾ ਦੀ ਮਦਦ ਨਾਲ ਵੀ ਚੱਲ ਬਚ ਕੇ ਘਰੇ ਸਹੀ ਸਲਾਮਤ ਆ ਜਾਵੇ ਬੱਚਿਆਂ ਦੇ ਪਰਿਵਾਰ 'ਚ। ਵੀ ਸਾਨੂੰ ਭੈਣ ਭਰਾ ਦੀ, ਵੀਰਾਂ ਦੀ ਮਦਦ ਦੀ ਲੋੜ ਆ ਵੀ ਪੰਜਾਬ ਦੇ।
ਜੀ। ਅੱਛਾ ਮਾਤਾ, ਜਿਹੜਾ ਤੁਹਾਡੇ ਲੜਕੇ ਨੂੰ ਕੋਈ ਮਾਰ ਕੇ ਸਿੱਟ ਕੇ ਗਿਆ ਛੋਟੇ ਨੂੰ, ਉਹ ਕੋਈ ਨਸ਼ਾ ਵਗੈਰਾ ਵੀ ਕਰਦਾ ਸੀਗਾ?
ਹਾਂਜੀ। ਹਾਂਜੀ, ਨਸ਼ਾ ਕਰਦਾ ਸੀ ਜੀ।
ਜੀ।
ਨਸ਼ਾ ਕਰਦਾ ਸੀ। ਉਹ ਨਸ਼ੇ ਦੇ ਵਿੱਚ ਪਤਾ ਨਹੀਂ ਹੁਣ ਲੱਗਾ ਵੀ ਕਿਹਨੇ ਮਾਰਿਆ, ਕਿਹਨੇ ਨਹੀਂ ਮਾਰਿਆ।
ਕੋਈ ਪੁਲਿਸ ਪੜਤਾਲ ਨਹੀਂ ਹੋਈ ਇਸ ਤੋਂ ਬਾਅਦ?
ਨਹੀਂ ਹੋਈ, ਕੋਈ ਨਹੀਂ ਹੋਈ ਜੀ। ਅਸੀਂ ਤਾਂ ਜੀ ਵੀ
ਇੱਕ ਮਿੰਟ ਜੀ, ਅੰਕਲ ਜੀ, ਇੱਕ ਮਿੰਟ।
ਅਸੀਂ ਤਾਂ ਵੀ ਪਤਾ ਨਹੀਂ ਲੱਗਾ ਸੈਂਤ ਮਾਰੇ ਗਏ ਵੀ, ਕਿਉਂ ਗੱਭਰੂ ਦੀ ਮੌਤ ਸੀਗੀ, ਵੀ ਨਹੀਂ ਪਤਾ ਲੱਗਾ ਸੈਂਤ ਮਾਰੇ ਗਏ, ਅਸੀਂ ਸਸਕਾਰ ਕਰ ਬੈਠੇ। ਵੀ ਉਦੋਂ ਬਾਅਦ ਵੀ ਅਸੀਂ ਰਿਪੋਰਟ ਵੀ ਦਿੱਤੀ ਸੀ, ਨਹੀਂ ਕੁਝ ਹੋਇਆ ਉਹਦਾ।
ਅੱਛਾ, ਇਸ ਤੋਂ ਬਾਅਦ ਕੁਝ ਨਹੀਂ ਬਣਿਆ?
ਕੁਝ ਨਹੀਂ ਹੋਇਆ ਉਹਦਾ।
ਅੱਛਾ, ਇਹ ਜਿਹੜਾ ਵੱਡਾ ਲੜਕਾ ਹੈਗਾ ਤੁਹਾਡਾ, ਇਹਦੇ ਕਿੰਨੇ ਬੱਚੇ ਹੈਗੇ ਆ?
ਹਾਂਜੀ। ਇਹਦੇ ਬੱਚਾ ਕੋਈ ਵੀ ਹੈ ਨਹੀਂਗਾ ਜੀ।
ਅੱਛਾ।
ਇਹ ਉਸੇ ਦੇ ਬੱਚੇ ਵਿਚਾਰਾ ਸੰਭਾਲਣ ਡਿਆ ਸੀਗਾ ਜੀ। ਵੀ ਇਹ ਵੀ ਹੁਣ ਹਸਪਤਾਲ ਪਿਆ ਸੱਟਾਂ ਨਾਲ।
ਅੱਛਾ, ਕਿੱਥੇ ਐਕਸੀਡੈਂਟ ਹੋਇਆ, ਤੁਹਾਨੂੰ ਪਤਾ ਵੀ ਕਿਹਦੇ ਨਾਲ ਐਕਸੀਡੈਂਟ ਹੋਇਆ?
ਇੰਨਾ ਨਹੀਂ ਪਤਾ ਜੀ, ਉਹਨੂੰ ਆਪ ਨੂੰ ਖੁਦ ਨਹੀਂ ਪਤਾ, ਜਦੋਂ ਸਿਰ ਸੁਰ ਸੱਟ ਵੱਜ ਗਈ, ਗੁੰਮ ਹੋਈ, ਬੇਹੋਸ਼ ਹੀ ਚੱਕਿਆ ਲੈਂਦਾ।
ਅੱਛਾ।
ਬੋਲਿਆ ਹੀ ਨਹੀਂ ਸੀਗਾ।
ਅੱਛਾ, ਉਂਝ ਤੁਰ ਫਿਰ ਲੈਂਦਾ ਜਾਂ ਨਹੀਂ ਤੁਰਿਆ ਫਿਰਿਆ?
ਨਹੀਂ ਜੀ।
ਕੋਈ ਲੱਤ ਬਾਂਹ ਟੁੱਟੀ ਤਾਂ ਨਹੀਂ?
ਹਾਂਜੀ, ਇੱਕ ਤਾਂ ਹੱਥ ਟੁੱਟ ਗਿਆ ਸੀਗਾ, ਇੱਕ ਪਸਲੀਆਂ ਟੁੱਟ ਗਈਆਂ ਸਾਰੀਆਂ, ਗੋਡੇ ਤੇ ਰਗੜਾਂ ਰੋੜਾਂ ਸੀਗੀਆਂ, ਬਾਕੀ ਦੂਜੇ ਹੱਥ ਦੀਆਂ ਉਂਗਲਾਂ ਟੁੱਟੀਆਂ ਵੀਆਂ ਸੀਗੀਆਂ। ਬਾਕੀ ਐਂ ਕਰਕੇ ਵੀ ਜਿਹੜੇ ਖੂਨ ਸਿਰ 'ਚ ਜੰਮ ਜੁੰਮ ਗਿਆ, ਕੋਈ ਛਾਤੀ ਤੇ ਜੰਮ ਗਿਆ, ਜਿਵੇਂ ਦੱਸਣ ਦੇ ਨਾਲ ਹੁਣ ਡਾਕਟਰਾਂ ਦੇ ਵੀ ਸਿਰ ਦੀ ਡੂੰਘੀ ਸੱਟ ਨਾਲ ਨਹੀਂ ਬੋਲ ਰਿਹਾ ਸੀ। ਵੀ ਜਦੋਂ ਮਾੜੀ ਜਿਹੀ ਕਿਤੇ ਹੋਸ਼ ਹੁੰਦੀ, ਉੱਠ ਉੱਠ ਭੱਜਦਾ ਸੀ, ਕਮਲ ਮਾਰਦਾ ਸੀ, ਨਹੀਂ ਪਤਾ ਲੱਗਦਾ ਸੀ।
ਜੀ, ਹੁਣ ਪਹਿਚਾਣਦਾ ਹੈਗਾ ਤੁਹਾਨੂੰ?
ਹਾਂਜੀ, ਉਹ ਪਛਾਣ ਲੈਂਦਾ ਵੀ ਉਹ ਜਾਣ ਨਹੀਂ ਦਿੰਦੇ ਅੰਦਰ।
ਅੱਛਾ।
ਵੀ ਆਪਣੇ ਵੱਡਾ ਹਸਪਤਾਲ ਕਰਕੇ ਨਾ ਵੀ ਐਮਰਜੈਂਸੀ ਕਮਰੇ 'ਚ ਬੰਦ ਆ, ਵੀ ਜਿਵੇਂ ਬੰਨ੍ਹ ਬੁੰਨ ਕੇ ਪੈਪਾਂ ਪੂਪਾਂ ਸਾਰਾ ਨੂੜਿਆ ਬੰਨ੍ਹਿਆ ਪਿਆ, ਵੀ ਉੱਠ ਕੇ ਹੱਥ ਪੈਰ ਨਾ ਮਾਰੇ ਕਿਸੇ ਪਾਸੇ, ਪਤਾ ਨਹੀਂ ਨਾ ਲੱਗਦਾ ਵੀ ਪੈਪਾਂ ਪੱਟ ਲੂਗਾ ਜਾਂ ਕੋਈ ਇਹ ਬਾਥਰੂਮ ਪੈਪ ਪੱਟ ਲੂ ਜਾਂ ਹੋਰ ਪੱਟ ਲੂਗਾ ਕੋਈ। ਵੀ ਇਸ ਤਰ੍ਹਾਂ ਕਰਕੇ ਵੀ ਬਹੁਤ ਬੁਰੀ ਹਾਲਤ 'ਚ ਆ, ਵੀ ਆਪਾਂ ਨੇ ਚੱਲ ਭੈਣ ਭਰਾ ਮਦਦ ਦੇ ਨਾਲ ਆਪਣਾ ਬੱਚਾ ਸਹੀ ਸਲਾਮਤ ਹੋ ਕੇ ਘਰੇ ਆ ਜੇ।
ਹੁਣ ਡੇਲੀ ਕਿੰਨਾ ਕੁ ਖਰਚਾ ਹੋ ਰਿਹਾ ਮਾਤਾ?
12-13 ਹਜ਼ਾਰ ਤੱਕ ਕਮਰੇ ਦਾ ਕਿਰਾਇਆ ਵੀਰ ਜੀ। ਤੇ ਬਾਕੀ 20-25 ਹਜ਼ਾਰ ਦੀ ਰੋਜ਼ ਦੀ ਦਵਾਈ ਆ ਜਿਹੜੀ ਲਾਈ ਜਾਂਦੇ ਆ।
ਅੱਛਾ।
ਹਾਂਜੀ।
ਡਾਕਟਰਾਂ ਨੇ ਤੁਹਾਨੂੰ ਇਹ ਨਹੀਂ ਦੱਸਿਆ ਕਿ ਵੀ ਇੰਨੇ ਟਾਈਮ ਤੱਕ ਕਾਮਯਾਬ ਹੋ ਜਾਊਗਾ?
ਹਾਂਜੀ, ਪਹਿਲਾਂ ਤਾਂ ਜੀ ਉਹਨਾਂ ਨੇ ਕਿਹਾ ਸੀ ਵੀ ਆਪਾਂ 4-5 ਦਿਨ ਬਠਿੰਡੇ ਰੱਖਾਂਗੇ ਜੀ, ਵੀ ਠੀਕ ਹੋ ਜਾਊਗਾ। ਜਦੋਂ ਨਹੀਂ ਹੋਇਆ, ਵੀ ਐ ਬਾਹਲਾ ਕਮਲ ਮਾਰਨ ਲੱਗ ਗਿਆ, ਉੱਠ ਉੱਠ ਭੱਜਦਾ ਸੀ ਜਾਂ ਕੋਈ ਲੱਤਾਂ ਬਾਹਾਂ ਮਾਰਦਾ ਸੀ, ਉਹਨਾਂ ਨੇ ਆਖਿਆ ਵੀ ਇਹਦੀਆਂ MRI ਕਰਾਈਏ। 7-7, 8-8 ਹਜ਼ਾਰ ਦੀਆਂ MRIਆਂ ਹੋਈਆਂ ਉਹਦੀਆਂ। ਫਿਰ ਉਹਨਾਂ ਨੂੰ ਪਤਾ ਵੀ ਸਿਰ ਦੀ ਜ਼ਿਆਦਾ ਡੂੰਘੀ ਸੱਟ ਆ। ਹੁਣ ਐਮਰਜੈਂਸੀ ਕਮਰੇ 'ਚ ਬੰਦ ਕਰ ਛੱਡਿਆ।
ਜੀ।
ਵੀ ਉਹ ਤਾਂ ਹੁਣ ਉਹਨਾਂ ਨੂੰ ਜਾਣੀ ਜਾਣ, ਮਾਲਕ ਜਾਣੀ ਜਾਣ ਵੀ ਜੀ ਕਿਸੇ ਸਹਾਇਤਾ ਨਾਲ ਗਰੀਬ ਭੈਣ ਭਰਾ ਦੀ, ਪੰਜਾਬ ਦੀ ਵੀਰਾਂ ਦੀ ਲੋੜ ਆ, ਭੈਣ ਭਰਾ ਮਦਦ ਦੀ ਲੋੜ ਆ, ਵੀ ਆਪਣੇ ਜਿਹੜੇ ਕਰ ਸਕਣ ਤੇ ਆਪਾਂ ਵੀ ਬੱਚਾ ਬਚਾ ਸਕੀਏ।
ਜੀ। ਬਾਪੂ ਜੀ, ਕੀ ਨਾਮ ਆ ਜੀ ਤੁਹਾਡਾ?
ਪਾਲ ਸਿੰਘ ਜੀ।
ਅੱਛਾ, ਕੀ ਕੰਮ ਧੰਦਾ ਕਰਦੇ ਹੋ ਤੁਸੀਂ?
ਦਿਹਾੜੀ ਛੱਪਾ ਕਰਦੇ ਜੀ।
ਅੱਛਾ, ਕਿਵੇਂ ਕਦੋਂ ਪਤਾ ਲੱਗਿਆ ਤੁਹਾਨੂੰ, ਕਿੰਨੇ ਕੁ ਦਿਨਾਂ ਦੀ ਗੱਲ ਹੈਗੀ ਹੈ ਇਹ ਜਦੋਂ ਐਕਸੀਡੈਂਟ ਹੋਇਆ?
ਇਹ ਸਾਡਾ ਜੀ ਸ਼ਾਮ ਨੂੰ ਹੀ ਪਤਾ ਲੱਗ ਗਿਆ ਸੀਗਾ ਵੀ 7:30 ਵਜੇ।
ਹਾਂ।
ਉਹ ਵੀ ਬੜੇ ਜਿਵੇਂ ਸੜਕ 'ਤੇ ਤੁਰਦੇ ਫਿਰਦੇ ਸੀਗੇ। ਇਹਨੂੰ ਅਸੀਂ ਘਰੋਂ ਫੋਨ ਲਾਇਆ ਸੀ ਵੀ ਘਰੇ ਆ ਜਾ। ਇਹ ਆਂਹਦਾ ਜੀ ਮੇਰਾ ਅੱਜ ਇੱਧਰੋਂ ਕੰਮ ਡੈਡੀ ਨਿਬੜਨ ਵਾਲਾ, ਮੈਂ ਦੂਜੇ ਘਰੇ ਜਾਣਾ। ਉੱਥੋਂ ਕੰਮ ਤੋਂ ਆ ਗਿਆ। ਉੱਥੇ ਕੋਈ ਸੜਕ ਜਿਹੀ ਆ, ਮੈਂ ਤਾਂ ਦੇਖੀ ਨਹੀਂ ਗੀ। ਉਹ ਉੱਥੇ ਡਿੱਗਿਆ ਵੀ ਇਹ ਤਾਂ ਕੁਛ ਹੋਸ਼ ਨਹੀਂ। ਉਹ ਮੁੰਡੇ ਨੇ ਫੋਨ ਆਪਣੇ ਘਰੇ ਲਾਇਆ ਜੀ।
ਅੱਛਾ।
ਵੀ ਜ਼ਿਆਦਾ ਪਹਿਲੀ ਗੱਲ ਗੱਡੀ ਲਿਆਓ। ਫਿਰ ਅਸੀਂ ਇੱਥੋਂ ਮੋਟਰਸਾਈਕਲ ਲੈ ਗਏ ਸੀ, ਗੱਡੀ ਕਿਹੜਾ ਆਪਣੇ ਕੋਲ ਸੀਗੀ। ਮੋਟਰਸਾਈਕਲ ਤੇ ਘਰੇ ਲਿਆਏ, ਹਸਪਤਾਲ ਨਹੀਂ ਲਗਾਏ ਗਏ ਜੀ, ਸਾਡੇ ਕੋਲ ਪੈਸਾ ਹੀ ਹੈ ਨਹੀਂ ਸੀ ਕੋਲੇ। ਜੇ ਪੈਸਾ ਹੁੰਦਾ ਤਾਂ ਫੇਰ ਹੀ ਹਸਪਤਾਲ ਜਾਂਦੇ। ਉਹ ਅਗਲੇ ਦਿਨ ਗਏ ਸੀ ਇੱਥੇ ਖਾਰੇ ਜਾਵੜੇ ਜੀ। ਵੀ ਉਹ ਡਾਕਟਰ ਜਿਵੇਂ ਪਲਾਸਟਰ ਕਰਕੇ ਵੀ ਉਹ ਡਾਕਟਰ ਫਿਰ ਉਹਨਾਂ ਕੁ ਸੀਗਾ। 3000 ਲੈ ਕੇ ਫੇਰ ਘਰੇ ਲਿਆਏ ਅਸੀਂ। ਅਗਲੇ ਦਿਨ ਫੇਰ ਉਹ ਆ ਗਏ ਜਿਹਨਾਂ ਦੇ ਕੰਮ ਕਰਦਾ ਸੀ, ਉਹ ਗੱਡੀ ਲੈ ਕੇ ਆਏ ਵਿਚਾਰੇ। 5000 ਰੁਪਇਆ ਲੈ ਗਏ। ਫਰੀਦਕੋਟ ਕਰਾਇਆ ਪਹਿਲੇ ਹਫ਼ਤੇ, ਕਿੱਥੇ ਨਸ਼ਾ ਛਡਾਉਂਦੇ ਆ। ਉੱਥੇ ਦੁੱਖ ਜਿਹਾ ਔਖਾ ਜਿਹਾ ਹੋਣ ਲੱਗ ਗਿਆ ਜੀ। ਉੱਥੇ ਚੁਕਾ ਕੇ ਦੂਜੇ ਹਸਪਤਾਲ ਚ ਘੱਲਤਾ। ਉੱਥੋਂ ਅਸੀਂ ਘਰੇ ਆ ਗਏ ਸ਼ਾਮ ਨੂੰ ਵੀ ਚਲੋ ਹੁਣ ਇੱਥੇ ਕਰਾ ਤਾ ਦਾਖਲ। ਮੈਂ ਤਾਂ ਸ਼ਾਮ ਨੂੰ ਫਿਰ ਗਰਾਈ ਗੁਰੀ ਕਰਨ ਲੱਗਾ ਜੀ ਅਗਲੇ ਦਿਨ। ਇਹ ਕੋਲ ਸੀ ਰਾਤ ਨੂੰ। ਉੱਥੋਂ ਜਦੇ ਬਠਿੰਡੇ ਚੁਕਾ ਤਾ ਉਹਨਾਂ ਨੇ।
ਅੱਛਾ ਬਾਪੂ, ਐਕਸੀਡੈਂਟ ਹੋਇਆ ਕਿੱਥੇ ਸੀਗਾ?
ਇਹ ਖਿੜਕੀ ਵਾਲੋ ਜੀ ਮੋੜ ਨੂੰ ਆਉਂਦਾ ਦੂਜਾ ਪੁੱਟੀ ਵਾਲੀ ਸੜਕ। ਉਹ ਸੜਕ ਤੇ ਹੋਇਆ।
ਐ ਨਹੀਂ ਪਤਾ ਲੱਗਿਆ ਵੀ ਕੌਣ ਮਾਰ ਕੇ ਗਿਆ?
ਨਹੀਂ ਜੀ, ਐ ਨਹੀਂ ਪਤਾ ਲੱਗਿਆ। ਐ ਪਤਾ ਲੱਗੇ ਤਾਂ ਫਿਰ ਸਾਰਾ ਕੁਝ ਹੋ ਜਾਣਾ ਸੀ। ਇਹ ਤਾਂ ਇਕੱਲਾ ਮੁੰਡਾ ਹੀ ਪਿਆ ਸੀ, ਉਹਨਾਂ ਵਿਚਾਰੇ ਮੁੰਡੇ ਨੇ ਦੱਸਿਆ। ਜੋ ਚੀਜ਼ ਆਪਾਂ ਨੂੰ ਪਤਾ ਤਾਂ ਫਿਰ ਆਪਾਂ ਸਾਰਾ ਕੁਝ ਹੋ ਜਾਣਾ, ਫੜ ਲੈਂਦੇ ਜਾਂ ਕੁਝ ਵੀ ਹੁੰਦਾ। ਇਹ ਤਾਂ ਬੇਹੋਸ਼ ਸੀ, ਪਤਾ ਨਹੀਂ ਸੀ ਵੀ ਮੈਨੂੰ ਕੀ ਹੋਈ ਆ ਕਿ ਨਹੀਂ ਹੋਇਆ। ਮੂੰਹ 'ਚ ਝੱਗ ਆਉਂਦੀ ਸੀਗੀ।
ਅੱਛਾ।
ਉਹ ਮੁੰਡੇ ਨੇ ਸਮਾਂ ਫੋਨ ਵੀ ਲਾਇਆ ਕਿਤੇ ਇਹਨੂੰ ਅੱਗੇ ਦੌਰਾ ਤਾਂ ਨਹੀਂ ਪਿਆ। ਮੈਂ ਕਿਹਾ ਜੀ ਅੱਗੇ ਤਾਂ ਹਜੇ ਤੱਕ ਦੌਰਾ ਨਹੀਂ ਪਿਆ ਇਹਨੂੰ ਘਰੇ। ਤੇ ਉਹ ਸੱਟ ਨਾਲ ਹੋਈ ਜਾਂਦਾ ਵੀ ਕਿਵੇਂ ਹੋਈ ਜਾਂਦਾ ਸੀ।
ਇਹ ਮੁੰਡਾ ਤਾਂ ਨਹੀਂ ਕੋਈ ਨਸ਼ਾ ਪੱਤਾ ਕਰਦਾ ਸੀ?
ਇਹ ਨਹੀਂ ਜੀ, ਪੈਗ ਪੁੱਗ ਤਾਂ ਜ਼ਰੂਰ ਲਾ ਲੈਂਦਾ ਕਿਤੇ। ਵੀ ਦੂਜਾ ਕੋਈ ਜਿਵੇਂ ਆਪਾਂ ਗੋਲੀ ਮੰਨਦੇ ਹਾਂ। ਇਹ ਵੀ ਨਸ਼ਾ ਨਹੀਂ ਕੋਈ ਵੀ ਕਰਦਾ।
ਅੱਛਾ, ਇਸ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਕਰਦਾ।
ਹਾਂਜੀ ਹਾਂਜੀ, ਵੀ ਛੋਟਾ ਮੁੰਡਾ ਹੁਣ ਆਪਾਂ ਦੱਸਦੇ ਜੀ, ਉਹ ਨਸ਼ਾ ਕਰਦਾ ਹੀ ਸੀਗਾ। ਇਹ ਨਹੀਂ ਸੀ ਕੋਈ।
ਤੁਸੀਂ ਹੁਣ ਕਮਾ ਲੈਂਦੇ ਹੋ ਜਾਂ ਦਿਹਾੜੀ ਧੂੜੀ ਜਾਂਦੇ ਹੋ ਜਾਂ ਤੁਹਾਡੇ ਤੋਂ ਹੁੰਦਾ ਨਹੀਂ ਕੰਮ ਹੁਣ?
ਤੇ ਜਾਣੇ ਤਾਂ ਹੈਗੇ ਜੀ, ਹੁਣ ਮਾਰੀ ਤੇ ਜਾਣੇ ਹੀ ਪੈਂਦੇ ਆ। ਸਾਡੀ ਹੁਣ ਸਰੀਰ 60 ਸਾਲ ਦੀ ਹੋ ਗਈ ਪਈ ਜੀ, ਸਾਨੂੰ ਤੁਹਾਨੂੰ ਦਿਸੀ ਜਾਂਦਾ ਜੀ। ਆ ਜਾਣੇ ਜ਼ਰੂਰ ਹੈ। ਵੀ ਗੋਡਾ ਵੀ ਦੁਖਣ ਲੱਗ ਪੈਂਦਾ, ਫਿਰ ਜਾਣਾ ਪੈਂਦਾ ਜੀ ਮਾਰੀ ਨੂੰ।
ਪਿੰਡ ਦੇ ਲੋਕਾਂ ਵੱਲੋਂ ਕੋਈ ਮਦਦ ਹੋਈ?
ਹਾਂਜੀ, ਹੋਈ ਆ ਕੁਛ।
ਅੱਛਾ।
ਕੋਈ 100 ਰੁਪਏ ਦਿੰਦਾ ਜੀ, ਕੋਈ 50 ਦਿੰਦਾ। ਜਾਣੀ 30,000 ਰੁਪਏ ਦੀ ਮਦਦ ਹੋਈ ਹੈ ਜੀ।
ਅੱਛਾ।
ਹਾਂਜੀ, 3-4 ਦਿਨ ਹੋਏ ਗਰਾਈ ਕਰਦੇ ਨੂੰ ਸਾਨੂੰ।
ਅੱਛਾ, ਤੇ ਉਹਦੇ ਨਾਲ ਫਿਰ ਕਿੰਨੇ ਕੁ ਦਿਨ ਖਰਚਾ ਚੱਲਿਆ ਤੁਹਾਡਾ ਹਸਪਤਾਲ ਦਾ?
ਉਹਦਾ ਕਿੰਨਾ ਕੁ ਚੱਲਣਾ ਜੀ, 2 ਦਿਨ ਹੀ ਚੱਲਿਆ। ਕਿਸੇ ਭੈਣ ਭਰਾ ਤੋਂ ਫੜੀ ਦਾ ਹੱਥ ਦਾ ਦੇ, ਕਿਸੇ ਨੂੰ ਆਖੀਦਾ ਜੀ ਸਾਨੂੰ ਵਿਆਜ ਦੇ ਦਿਓ। ਉਹ ਪੈਸੇ ਫੜੀ ਜਾਂਦੇ ਜੀ।
ਅੱਛਾ, ਕੋਈ ਹੋਰ ਤੁਹਾਡੇ ਇੱਧਰ ਕੋਈ MLA ਜਾਂ ਕੋਈ ਵੀ ਰਾਜਨੀਤਿਕ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾਉਣੇ ਹੈਗੇ, ਉਹਨਾਂ ਤੀਕ ਨਹੀਂ ਤੁਸੀਂ ਪਹੁੰਚ ਕੀਤੀ ਗੀ?
ਜੀ, ਸਾਡੇ ਸਰਪੰਚ ਕੋਲੇ ਗਏ ਸੀਗੇ। ਉਹ ਆਏ ਵੀ ਤੁਸੀਂ ਜਦੋਂ ਆਪਾਂ ਛੁੱਟੀ ਲੈਣੀ ਹੈ ਵੀ ਉਹ MLA ਆਪਾਂ ਫਰਮਾਇਸ਼ ਪਾ ਦਿਆਂਗੇ ਵੀ ਛੁੱਟੀ ਲੈਣ ਮੌਕੇ ਜੀ। ਸਰਪੰਚ ਨੇ ਵੀ ਸਾਨੂੰ 1500 ਰੁਪਏ ਦਿੱਤਾ ਜੀ, ਜੇ ਸਰਪੰਚ ਕੋਲੇ ਗਏ ਆ। ਆਹ ਚੀਜ਼ ਹੋਈ ਸੀ।
ਅੱਛਾ, ਇਹ ਮੁੰਡਾ ਕਰਦਾ ਕੀ ਸੀਗਾ?
ਇਹ ਲੱਕੜ ਦਾ ਕੰਮ ਕਰਦਾ ਜੀ, ਜੋੜੀਆਂ ਦਾ।
ਅੱਛਾ, ਜੋੜੀਆਂ ਦਾ, ਲੱਕੜ ਦਾ ਕਾਰਪੈਂਟਰ ਸੀਗਾ।
ਹਾਂਜੀ ਹਾਂਜੀ।
ਅੱਛਾ, ਤੇ ਹੁਣ ਫਿਰ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ ਹੈਗਾ ਤੁਹਾਡਾ?
ਗੁਜ਼ਾਰਾ ਤਾਂ ਹੁਣ ਜੀ ਐਂ ਹੀ ਹੋਈ ਜਾਣਾ, ਜਿਵੇਂ ਆਪਾਂ ਨੂੰ ਆਈ ਜਾਂਦੇ ਆ, ਕਿਸੇ ਦਾ ਗਰਾਈ ਕਰ ਲਈ, ਉਹ 'ਚੋਂ ਖਰਚਾ ਕਰ ਲਿਆ। ਹੋਰ ਤਾਂ ਆਪਣੇ ਕੋਲ ਘਰੇ ਨਹੀਂ ਪਏ ਜੀ। ਵੀ ਉਹ 'ਚੋਂ 150 ਲਾ ਲਿਆ, ਐਂ ਗੁਜ਼ਾਰਾ ਹੁੰਦਾ ਜੀ ਘਰ ਦਾ।
ਜੀ। ਕੋਈ ਸਰਕਾਰੀ ਕਾਰਡ ਵਗੈਰਾ ਨਹੀਂ ਚੱਲਿਆ ਤੁਹਾਡਾ? ਨਾਲੇ ਕਹਿੰਦੇ 2 ਲੱਖ ਤੀਕ ਦਾ ਇਲਾਜ ਫ੍ਰੀ ਸਰਕਾਰ ਨੇ ਕਰਾਇਆ।
ਉਹ ਜੀ ਉਹਦਾ ਕਾਰਡ ਨਹੀਂ ਸੀ ਬਣਿਆ। ਜਿਹੜਾ 5 ਲੱਖ ਵਾਲਾ ਸੀ। ਉਹਦਾ ਕਾਰਡ ਨਹੀਂ ਸੀ ਬਣਿਆ, ਉਹਦਾ ਰਾਸ਼ਨ ਕਾਰਡ 'ਚ ਨਾਂ ਨਹੀਂ ਸੀਗਾ। ਉਹ ਜਦੋਂ ਬਾਹਰ ਹੁੰਦਾ ਜੀ, ਇੱਥੇ ਆਉਂਦਾ ਸੀ ਨਾ ਆਪਣੇ ਪਿੰਡ ਵੀ ਆਪਣੇ ਕਾਟਾਂ ਵਾਲੇ, ਉਦੋਂ ਘਰੇ ਨਹੀਂ ਸੀ ਹੁੰਦਾ।
ਅੱਛਾ।
ਆਹ ਚੀਜ਼ 'ਚ ਨਹੀਂ ਹੈ ਜੀ।
ਅੱਛਾ, ਉਹਦਾ ਬਾਇਓਮੈਟ੍ਰਿਕ ਨਹੀਂ ਹੋਇਆ ਸੀਗਾ।
ਹਾਂਜੀ ਹਾਂਜੀ।
ਰਾਸ਼ਨ ਕਾਰਡ ਦੇ ਵਿੱਚ ਨਾਂ ਹੈ ਨਹੀਂ ਸੀ ਉਹਦਾ ਮੁੰਡੇ ਦਾ?
ਨਾਂ ਹੈ ਨਹੀਂ ਜੀ।
ਅੱਛਾ।
ਸਾਡੇ ਨਾਂ ਹੈਗਾ, ਉੱਤੇ ਚੜਿਆ ਨਹੀਂ ਹੈ ਜੀ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਲੋਕਾਂ ਦਾ ਇਹ ਜੀ ਸਾਡੀ ਮਦਦ ਹੋ ਜੇ, ਕਿੰਨੀ ਭੈਣ ਭਰਾ ਦੀ ਹੋ ਜੇ। ਆਹੀ ਅਪੀਲ ਆ ਜੀ ਸਾਡੀ।
ਜੀ।
ਕੋਈ ਕਿੰਨੇ ਦਿੰਦਾ ਜੀ, ਕੋਈ ਕਿੰਨਾ ਦਿੰਦਾ, ਥੋੜ੍ਹੇ ਥੋੜ੍ਹੇ ਨਾਲ ਮਦਦ ਬਹੁਤ ਹੋ ਜਾਂਦੀ ਹੈ ਜੀ।
ਜੀ।